ਨਹਿਰ ਦੇ ਵਿੱਚ ਪਾੜ ਪੈਣ ਦੇ ਨਾਲ ਕਿਸਾਨਾਂ ਦੀ ਫਸਲ ਨੁਕਸਾਨੀ ਗਈ ਜੀ ਹਾਂ ਤਸਵੀਰਾਂ ਪੱਟੀ ਦੇ ਪਿੰਡ ਝੰਡੋਕੇ ਦੀਆਂ ਨੇ ਜਿੱਥੇ ਨਹਿਰ ਦੇ ਵਿੱਚ ਪਾੜ ਪੈਣ ਕਾਰਨ ਕਿਸਾਨਾਂ ਦੀ 200 ਏਕੜ ਦੇ ਕਰੀਬ ਫਸਲ ਖਰਾਬ ਹੋ ਗਈ ਹੈ ਜੀ ਹਾਂ 200 ਏਕੜ ਦੇ ਕਰੀਬ ਫਸਲ ਖਰਾਬ ਹੋਣ ਦੀ ਸੂਚਨਾ ਮਿਲੀ ਹੈ ਦੱਸਿਆ ਜਾ ਰਿਹਾ ਹੈ ਕਿ ਪਾਣੀ ਲੋਕਾਂ ਦੇ ਘਰਾਂ ਅੰਦਰ ਵੀ ਦਾਖਲ ਹੋ ਗਿਆ ਅਜਿਹੇ ਜ ਨਾਰਾਜ਼ ਕਿਸਾਨਾਂ ਨੇ ਪੱਟੀ ਤੋਂ ਤਰਨਤਾਰਨ ਜਾਣ ਵਾਲੇ ਰਸਤੇ ਨੂੰ ਬੰਦ ਕਰਕੇ ਤਰਨਾ ਪ੍ਰਦਰਸ਼ਨ ਵੀ ਕੀਤਾ ਦੱਸਿਆ ਇਹ ਕਿ ਉਹਨਾਂ ਨੇ ਦੱਸਿਆ ਕਿ ਪਾਣੀ ਲਿਮਟ ਤੋਂ ਜ਼ਿਆਦਾ ਹੋ ਗਿਆ ਜਿਸ ਕਾਰਨ ਬਹੁਤ ਨੁਕਸਾਨ ਹੋਇਆ ਜਾਣਕਾਰੀ ਦਿੰਦੇ ਆ ਪਿੰਡ ਵਾਸੀ ਨੇ ਦੱਸਿਆ ਕਿ ਪ੍ਰਸ਼ਾਸਨ ਆਉਂਦਾ ਆ ਕੇ ਗੇੜੇ ਲਾ ਕੇ ਚਲੇ ਜਾਂਦੇ ਨੇ ਤੇ ਕੰਮ ਕੋਈ ਨਹੀਂ ਹੁੰਦਾ ਜਿਸ ਕਾਰਨ ਹਮੇਸ਼ਾ ਹੀ ਲੱਖਾਂ ਦਾ ਨੁਕਸਾਨ ਹਰ ਵਾਰ ਹੋ ਜਾਂਦਾ ਹੈ ਤੇ ਇਸ ਵਾਰ ਮਜਬੂਰਨ ਉਹਨਾਂ ਨੂੰ ਧਰਨਾ ਲਾਉਣਾ ਪਿਆ ਕੀ ਕਹਿਣਾ ਉਹਨਾਂ ਦਾ ਆਓ ਸੁਣਦੇ ਆ ਜੀ ਕਿ ਇਹ ਨਹਿਰ ਨਾ ਪਿਛਲੇ 1 ਮਹੀਨੇ ਦੇ ਵਿੱਚ ਹੀ ਦੋ ਵਾਰੀ ਟੁੱਟ ਚੁੱਕੀ ਏ ਠੀਕ ਆ ਜੀ ਇਹ ਨਹਿਰ ਦਾ ਜਿਹੜੀ ਹਾਲ ਤਾਂ ਬਹੁਤ ਜ਼ਿਆਦਾ ਮਾੜੀ ਆ ਠੀਕ ਆ ਇਹ ਨਹਿਰ 1962 ਦੇ ਵਿੱਚ ਬਣੀ ਸੀਗੀ ਇਹਦੀ ਮਨਿਆਦ ਜਿਹੜੀ ਆ ਉਹ 30 ਸਾਲਾਂ ਦੀ ਆ ਤੇ ਇਹ ਨੂੰ ਅੱਜ ਘਟੋ ਘਟ ਵੀ ਜਿਹੜੇ ਆਉ ਬਾਹਰ ਬਾਹਰ 60 ਸਾਲ ਹੋ ਗਏ ਠੀਕ ਹੈ ਜੀ ਇਹਦੀ ਜਿਹੜੀ ਮਨਿਆਦ ਨੰਗਣ ਦੀ ਵਜ੍ਹਾ ਕਰਕੇ ਜਿਹੜੇ ਸਰਕਾਰ ਦੀ ਹੁਣ ਨਵੀਂ ਨੀਤੀ ਆ ਕਿ ਹਾਂ ਵੀ ਟੀਲਾ ਤੱਕ ਪਾਣੀ ਬਚਾਉਣਾ ਅਸੀਂ ਬਿਲਕੁਲ ਮੰਨਦੇ ਆ ਕਿ ਟੀਲਾ ਤੱਕ ਪਾਣੀ ਪਹੁੰਚਣਾ ਚਾਹੀਦਾ ਵਾ ਪਰ ਸਰਕਾਰ ਇਨਡਾਇਰੈਕਟ ਵੇ ਦੇ ਨਾਲ ਕੋਸ਼ਿਸ਼ ਕਰ ਰਹੀ ਆ ਕਿ ਸਾਡੇ ਮੂੰਹ ਇਹ ਕਢਾਵੇ ਕਿ ਸਾਨੂੰ ਪਾਣੀ ਦੀ ਲੋੜ ਨਹੀਂ ਕਿਉਂ ਟੁੱਟੀ ਟੁੱਟਣ ਦਾ ਕਾਰਨ ਕੀ ਹੈ? ਟੁੱਟਦਾ ਕਾਰਨ ਇਹ ਹੈ ਕਿ ਇਹਦੀ ਜਿਹੜੀ ਕਹਾਵਤ ਆ ਬਹੁਤ ਖਸਤਾ ਵਾ ਬਹੁਤ ਜ਼ਿਆਦਾ ਪੁਰਾਣੀ ਨਹਿਰ ਇਹ ਨਵੇਂ ਸਰੂਪ ਬਣੇ ਫੇਰ ਬਣਦੀ ਗੱਲ। ਓਵਰਫਲੋ ਹੀ ਓਵਰਫਲੋ ਦੀ ਨਹੀਂ ਗੱਲ ਭਾਜੀ ਇਹ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੀ ਆ ਨਹਿਰ 60 ਸਾਲ ਚੱਲ ਚੁੱਕੀ ਆ 30 ਸਾਲ ਦੀ ਮਨਿਆਦ ਆ ਮਤਲਬ ਆਪਣੇ ਮਨਿਆਦ ਤੋਂ ਡਬਲ ਚੱਲ ਚੁੱਕੀ ਆ ਤੇ ਟੇਲਾਂ ਦੇ ਉੱਤੇ ਪਾਣੀ ਬਚਾਉਣ ਦੇ ਚੱਕਰ ਦੇ ਵਿੱਚ ਇਹਦਾ ਜਿਹੜਾ ਨੁਕਸਾਨ ਆਈ ਵਾਰ ਸਾਡਾ ਜਿਹੜੇ ਵਿਚਲੇ ਕੀ ਮੰਗ ਕਰਦੇ ਜੀ? ਮੰਗਦੀ ਇਹੋ ਹੀ ਆ ਜੀ ਕਿ ਸਾਨੂੰ ਮਤਲਬ ਜਿਹੜਾ ਜੋ ਸਾਡਾ ਜਿਹੜਾ ਨੁਕਸਾਨ ਹੋਇਆ ਸਾਡਾ ਜੀ ਨਹੀਂ ਕਰਦਾ ਕਿ ਹਾਂ ਵੀ ਸਰਕਾਰਾਂ ਗੜੀ ਹੱਥ ਢੀਏ ਤੇ ਉਹਨਾਂ ਤੋਂ ਜਾ ਕੇ ਇਹ ਆਪਦਾ ਜਿਹੜਾ ਮੁਆਵਜ਼ੇ ਦੀ ਮੰਗ ਕਰੀਏ ਪਰ ਗੱਲ ਇਹ ਆ ਕਿ ਅਸੀਂ ਟੈਕਸ ਪੇਅਰ ਬੰਦੇ ਆ ਟੈਕਸ ਪੇ ਕਰਦੇ ਹਰ ਗੱਲ 'ਚ ਟੈਕਸ ਪੇ ਕਰਦੇ ਆ ਆਪਾਂ ਤੇ ਸਰਕਾਰ ਦਾ ਇਥੇ ਹੱਕ ਬਣਦਾ ਵਾ ਕਿ ਪਹਿਲਾਂ ਤੇ ਉਹਦੀ ਜਿਹੜੀ ਉਹ ਜਿਹੜੀ ਉਹਦੀ ਖਲਾਈ ਖਲੂਈ ਪ੍ਰੋਪਰ ਕਰਾ ਕੇ ਰੱਖੀ ਜਾਵੇ ਇਹਦੀ ਜਿਹੜੀ ਆ ਉਹਦੀ ਬੰਤਰ ਸਹੀ ਕੀਤੀ ਜਾਵੇ ਇਹਦਾ ਐਸਟੀਮੇਟ ਜਿਹੜਾ ਵਾ ਅੱਜ ਤੋਂ ਅੱਜ ਦੀ ਅੱਜ ਹੀ ਪਾਸ ਕਰਾਇਆ ਜਾਵੇ ਉਸ ਤੋਂ ਬਾਅਦ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਵਾ ਉਹ ਦਵਾਇਆ ਜਾਵੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਲੋਕਾਂ ਪੈਂਡਾ ਜੋ ਇਥੋਂ ਘਟੋ ਘਾੜ ਚਾਰ ਵਾਰਾ ਨੈਟ ਟੁੱਟ ਚੁੱਕੀ ਆ ਇੱਕ ਵਾਰਾ ਇਦੋਂ ਟੁੱਟੀ ਆ ਦੇ ਤਿੱਜੀਆਂ ਹੋਦੇ ਦੋ ਵਾਰ ਪਹਿਲਾਂ ਤਿੰਨ ਵਾਰਾ ਨੈਟ ਡੈ ਟੁੱਟ ਚੁੱਕੀ ਸਾਡੀ ਇਹ ਨੈਣ ਨੇ ਸਾਡਾ ਇੱਕ ਮਹੀਨੇ ਦੇ ਵਿੱਚ ਹੀ ਇਹ ਜਿਹੜੀਆਂ ਤਿੰਨ ਤੋੜਾਂ ਹੋ ਗਈਆਂ ਸਾਡਾ ਘਟੋ ਘਾੜ ਇੱਥੇ ਭਾਜੀ ਇੱਥੇ ਬਹੁਤਾ ਨੁਕਸਾਨ ਹੋਇਆ ਵਾ ਪੰਜ ਪੰਜ 6 6 ਫੁੱਟ ਨੀਵੇਂ ਥਾਂ ਪਾਣੀ ਸਾਰਾ ਚੜ ਚੁੱਕਾ ਪਿਛਲੀਆਂ ਤੋਂ ਪਾੜਾ ਪਿੰਡ ਵੀ ਪਾਣੀ ਜਾ ਚੜ ਗਿਆ ਸੀ ਇਥੇ ਪਾਣੀ ਸਾਡਾ ਇਹਨਾਂ ਨੁਕਸਾਨ ਕਰਦਾ ਉਦੋਂ ਵੀ ਹੋਇਆ ਤੇ ਹੁਣ ਫੇਰ ਹੋਇਆ ਵਾ ਅਜੇ ਪਹਿਲਾ ਪਾਣੀ ਟੁੱਟਾ ਵਾ ਤੇ ਮਾਰੇ ਜੰਗਾ ਜੱਟਾਂ ਨੇ ਆਪਣੇ ਖਸਾਨਾਂ ਨੇ ਪਿਆਲੀਆਂ ਫੋਲ ਫਲਾਕੇ ਚੱਕੜ ਚੁੱਕੜ ਬਣਾਇਆ ਤੇ ਝੋਨਾ ਲਾਇਆ ਘਾਟੋ ਘਾਟੇ ਤੇ 50 60 ਕਿਲੇ ਝੋਨਾ ਲੱਗ ਚੁੱਕਾ ਤੇ ਹੁਣ ਅਜੇ ਵੀ ਕਈਆਂ ਦੇ ਕਦੂ ਬਣੇ ਆ ਕਿ ਇਹ ਨਹੀਂ ਪਣੀਰੀਆਂ ਡੋਬੀਆਂ ਕਈਆਂ ਦੇ ਘਰਾਂ ਵਿੱਚ ਪਾਣੀ ਜਾ ਵੜਿਆ ਅਸੀਂ ਇਹ ਸਰਕਾਰ ਨੂੰ ਇਹ ਸਰਕਾਰ ਦੀ ਨਖੈਦੀ ਕਰਦੇ ਆ ਕਿਉਂ ਇਹ ਜੋ ਕਿਸਾਨਾਂ ਦਾ ਜੋ ਇਹ ਨਾਂ ਦੇ ਅਸੀਂ ਖਾਨਾ ਦੇ ਭਾਈਵਾਲ ਬੰਦੇ ਆ ਤੇ ਸਾਡਾ ਭਾਈਵਾਲ ਕੀ ਸਾਡੇ ਡੋਬਣ ਦੇ ਭਾਈਵਾਲ ਬੰਦੇ ਆ ਇਹ ਕਿਹਦਾ ਕਸੂਰ ਆ ਨਹਿਰ ਜਿਹੜੀ ਟੁੱਟੀ ਆ ਇਹ ਕਸੂਰ ਆ ਨਹਿਰ ਮਹਿਕਮੇ ਦਾ ਕਸੂਰ ਆ ਕਾਰਨ ਆ ਵੀ ਜਦੋਂ ਇਹਨਾਂ ਨੂੰ ਪਤਾ ਵੀ ਇਥੋਂ ਟੋੜਨੀ ਆ ਇਹਨਾਂ ਦਾ ਫਰਜ਼ ਮੰਨਦਾ ਜਿਵੇਂ ਨਹਿਰ ਬੱਝ ਚੁੱਕੀ ਹੈ ਘੜੋ ਘੜ ਭਾਈ ਆਪਣੇ ਦੋ ਰੋ ਤਿੰਨ ਤਿੰਨ ਬੰਦੇ ਵਾਰੀ ਨਾਲ 8 ਘੰਟੇ ਡਿਊਟੀ ਲਾਉਂਦੇ ਰਾਤ ਦੇ ਦੀ ਡਿਊਟੀ ਬੰਦੇ ਆਪਣੇ ਚੱਲਦੇ ਰਹਿੰਦੇ ਕਰਾਸ ਕਰਦੇ ਇਹਨਾਂ ਨੂੰ ਪਾਣੀ ਬੰਦਾ ਦੇ ਕਿੱਥੋਂ ਪਾਣੀ ਟੁੱਟਾ ਕਿੱਥੋਂ ਨਹੀਂ ਟੁੱਟਾ ਕਿੱਨੇ ਹੋ ਜੇ ਟੁੱਟੀ ਆ ਅੱਜ ਇਹ ਨਹਿਰ ਦੀ ਸਵਾ ਗਾਠੇ ਸਾਡੇ ਅੱਠ ਮਲ ਟੁੱਟ ਗਈ ਬਾ ਨਹਿਰ ਤੇ ਨਹਿਰ ਦੀਆਂ ਨਾਸਾਂ ਬੰਦ ਹੋਈਆਂ ਬਈਆਂ ਆਪਣੇ ਇਹਨਾਂ ਸਿੰਘਾਂ ਨੇ ਜਿਹਨਾਂ ਇਹ ਲਾਗੇ ਬਣੀਆਂ ਅਕਸਰ ਨੂੰ ਖੁਦ ਕਹਿੰਦੇ ਰਹਾ ਭਾਈ ਨਹਿਰ ਦਾ ਪਾਣੀ ਜ਼ਿਆਦਾ ਵਾ ਇਹਦਾ ਪਾਣੀ ਘੱਟ ਕਰੋ ਇਹਦਾ ਪਾਣੀ ਘੱਟ ਕਰੋ ਇਹਨਾਂ ਨੇ ਪਾਣੀ ਨਹੀਂ ਘੱਟ ਕੀਤਾ ਗਾੜੀਆਂ ਕਹਿੰਦੇ ਆ ਗਾੜੀ ਖੇਮ ਕਨ ਟੇਲਾ ਨੂੰ ਪਾਣੀ ਦੇਣਾ ਵਾ ਅਸੀਂ ਉਹਨਾਂ ਦੇ ਵੈਰੀ ਨਹੀਂ ਉਹ ਵੀ ਸਾਡੇ ਕਿਸਾਨ ਭਰਾ ਸੀ ਉਹਨਾਂ ਵਾਸਤੇ ਹੀ ਮੈਸੇ ਬੈਠੇ ਆ ਚਲੋ ਉਹਨਾਂ ਨੂੰ ਪਾਣੀ ਦੇਣਾ ਕਿ ਤਰੀਕੇ ਚ ਪਾਣੀ ਦੇਣੇ ਇਹਨਾਂ ਦੀ ਮਜ਼ਬੂਤੀ ਕਰਨੇ ਦੀ ਤੇ ਪਾਣੀ ਦੇਣਾ ਅਸੀਂ ਇਹ ਗੱਲ ਕਹਿਨੇ ਆ ਵੀ ਹੁਣ ਇਹ ਵੇਲੇ ਜਿਹੜਾ ਵੀ ਆ ਇਹਨਾਂ ਨੇ ਨਹਿਰ ਪੂਰੀ ਬੰਨਣਾ ਤੇ ਬੰਨ ਗਏ ਇਸੇ ਬੰਦੇ ਦੀ ਡਿਊਟੀ ਲਾਉਣ ਤੇ ਸਾਨੂੰ ਇਹਨਾਂ ਬੰਦਿਆਂ ਨੂੰ ਐਸੀ ਦੀ ਮਾਵਜਾ ਮਿਲਣਾ ਚਾਹੀਦਾ ਵਾ ਇਹ ਕਿਤੇ ਅੱਜ ਤੁਸੀਂ ਕੀ ਕਰ ਰਹੇ ਜੀ ਹੁਣ ਹੁਣ ਅਸੀਂ ਇਹੋ ਕਰ ਰਹੇ ਆ ਕਾਠੇ ਵੇ ਤੇ ਕਰਨੇ ਧਰਨਾ ਲਾਇਆ ਵੀ ਅਸੀਂ ਇਹ ਨਹੀਂ ਆਹ ਰੋਡ ਜਿਹੜਾ ਬੰਦ ਕੀਤਾ ਤਰਨਦਾਰਨ ਪੱਟੀ ਖੇਮਗਰਨੋਂ ਪਾਸਾ ਰੋਡ ਜਾ ਰਿਹਾ ਏ ਅਸੀਂ ਇਸ ਕਰਕੇ ਲਾਇਆ ਵਾ ਵੀ ਸਾਡੀ ਕੋਈ ਸੁਣਦਾ ਨਹੀਂ ਗਿੰਦਾ ਨਹੀਂਗਾ ਪਹਿਲਾਂ ਵੀ ਉਦੋਂ ਆਣ ਕੇ ਸਾਨੂੰ ਨਾ ਇਹਨਾਂ ਮਾਵਜਾ ਦਿੱਤਾ ਤੇ ਨਾ ਇਹਨਾਂ ਗੱਲ ਬਾਤ ਨੂੰ ਉਹਦੋਂ ਸਾਨੂੰ ਸ਼ਬਦਾਂ ਦਿੰਦੇ ਰਹਿਆ ਸਾਡੇ 8:30 ਵਜੇ ਪਤਾ ਲੱਗਾ ਕਿ ਨੈਟ ਟੁੱਟ ਗਈ ਹੈ ਨਾ ਦੇ ਨਾਲ ਹੀ ਸਾਡੇ ਡਿਪਾਰਟਮੈਂਟ ਦੇ ਨਾਲ ਹੀ ਇਨਫੋਰਮ ਕਰਕੇ ਪਾਣੀ ਘਟਾਤਾ ਗਿਆ ਤੇ ਨਾਲ ਨਾਲ ਸਾਰੀ ਮਸ਼ੀਨਰੀ ਡਿਪਲੋਏ ਕਰ ਦਿੱਤੀ ਗਈ ਹੈ ਤੇ ਸਾਰੇ ਪ੍ਰਿੰਟਿੰਗ ਮੇਅਰ ਲੈ ਲਏ ਜਾਂ ਜਿਸ ਵੀਆਂ ਵੀ ਲੱਗੀਆਂ ਹੋਈਆਂ ਲੇਬਰ ਵੀ ਆ ਗਈ ਹੋਈ ਹੈ ਤੇ ਮਿੱਟੀ ਦਾ ਪ੍ਰਬੰਧ ਵੀ ਕਰ ਲਿਆ ਗਿਆ ਹੋਰ ਸ਼ਾਮ ਰਾਤ ਤੱਕ ਨਹਿਰ ਬੰਦ ਦਿੱਤੀ ਜਾਏਗੀ ਕਿ ਇਹ ਕਿਦੋਂ ਦੀ ਪਿੱਛੋਂ ਪਾਣੀ ਬੰਦ ਕਰਾਇਆ ਗਿਆ ਉਸੇ ਵੇਲੇ 8:30 ਵਜੇ ਹੀ ਉਹ ਤੋਂ ਨਹਿਰ ਦੀ ਜਿਹੜੀ ਪਿੱਛੋਂ ਨਿਲ ਕਰਾ ਦਿੱਤੀ ਗਈ ਹੈ ਕਿੰਨੇ ਤੱਕ ਜੇ ਤੱਕ ਜਿਹੜਾ ਵਾ ਰੁਕ ਜੂਗਾ 8 ਘੰਟੇ ਤੱਕ ਪਾਣੀ ਥੋੜਾ ਅਸੀਂ ਚੱਲਦੇ ਨੇ ਪਾਣੀ ਦੀ ਨਹਿਰ ਬੰਨਾਂਗੇ ਪਰ 8 ਘੰਟੇ ਤੱਕ ਫਿਰ ਵੀ ਜਿਹੜਾ ਪਾਣੀ ਦਾ ਲੈਵਲ 9 ਫੁੱਟ ਹੈਗਾ ਵਾ ਥੋੜਾ ਜਿਹਾ ਪਾਣੀ ਦਾ ਲੈਵਲ ਨੀਵਾ ਹੋਏਗਾ ਤੇ ਥੋੜਾ ਫਿਰ ਅਸੀਂ ਮਿੱਟੀ ਡੰਪ ਕਰ ਲਈ ਆ ਤੇ ਮਿੱਟੀ ਡੰਪ ਕਰਦੇ ਫਿਰ ਨਾਲ ਹੀ ਬ੍ਰੀਚ ਪਲੱਗ ਕਰਾਂਗੇ ਕਿੰਨਾ ਪਾੜ ਪਿਆ ਬਾਈ ਲਗਤ ਬਸ ਫਿਲਹਾਲ ਤੇ ਹੁਣ 30 40 ਫੁੱਟ ਹੈਗਾ ਵਾ ਪਰ ਵਾਦੇ ਨਾ ਇਸ ਕਰਕੇ ਅਸੀਂ ਪ੍ਰੋਪਰ ਮੇਅਰ ਲੈ ਰਹੇ ਹਾਂ ਕਿ ਇਹ ਤੋਂ ਵਧਣਾ ਵਧੇ ਤੇ ਇਹਨੂੰ ਜਿਹੜਾ ਕੰਪਲੀਟ ਕਿੰਨੇ ਦਿਨ ਤੱਕ ਕਰ ਲੋਗੇ ਕਦੋਂ ਤੱਕ ਮੋਸਟਲੀ ਸਵੇਰ ਤੱਕ ਪੂਰੀ ਕੰਪਲੀਟ ਪਾਣੀ ਚਲਾਇਆ ਜਾਏਗਾ ਪਿਛੋਕੜ ਕਿੰਨਾ ਕੋ ਆਊਗਾ ਉਹ ਨਿਸਾਨ ਅਜੇ ਕਾਫੀ ਜਗ੍ਹਾ ਤੇ ਢੋਣਾ ਲੱਗਾ ਨਹੀਂ ਹੈਗਾ ਕਾਫੀ ਅਜੇ ਕਈਆਂ ਨੇ ਕਦੂਦ ਵੀ ਕਰਨੇ ਆ ਤੇ ਅਜੇ ਅਸੈਸ ਕਰਨਾ ਪਏਗਾ ਕਿੰਨਾ